ਇਹ ਜਿਹੜਾ ਪ੍ਰੋਗਰਾਮ ਹੈ, ਭਾਰਤੀ ਜਨਤਾ ਪਾਰਟੀ ਪੂਰੇ ਵਰਲਡ ਦੇ ਵਿੱਚ ਅੱਜ ਰਨ ਫਾਰ ਯੂਨਿਟੀ, ਦੇਸ਼ ਦੇ ਨਾਮ, ਦੇਸ਼ ਦੀ ਏਕਤਾ ਦੇ ਨਾਮ, ਸਰਦਾਰ ਵੱਲਭ ਭਾਈ ਪਟੇਲ ਜਿਹੜੇ ਸਾਡੇ ਮਹਾਨ ਆਗੂ ਸੀ, ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਰਿਆਸਤਾਂ ਤੋਂ ਇੱਕ ਜਿਹੜਾ ਮਾਲਾ ਦੇ ਵਿੱਚ ਪਰੋ ਕੇ ਇਹ ਭਾਰਤ ਦੇਸ਼ ਬਣਾਇਆ, ਅੱਜ ਉਹਨਾਂ ਨੂੰ ਸਲਾਮ ਕਰਨ ਲਈ, ਉਹਨਾਂ ਨੂੰ ਸਜਦਾ ਕਰਨ ਲਈ, ਉਹਨਾਂ ਨੂੰ ਨਮਸਕਾਰ ਕਰਨ ਲਈ, ਉਹਨਾਂ ਦੇ ਸੋਚ ਦੇ ਉੱਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਡੀਆਂ ਜਨਰੇਸ਼ਨ ਚੱਲਣ ਲਈ ਇਹ ਇੱਕ ਯਾਤਰਾ ਕੱਢੀ ਗਈ ਹੈ। ਬਹੁਤ ਹੀ ਉਤਸ਼ਾਹ ਹੈ, ਬਹੁਤ ਹੀ ਵਧੀਆ ਜਿਹੜੇ ਹੈਗੇ ਆ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ ਔਰ ਇਹ ਤੋਂ ਪਤਾ ਲੱਗ ਰਿਹਾ ਹੈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਪਿਛਲੇ 11 ਸਾਲਾਂ ਦੇ ਵਿੱਚ ਦੇਸ਼ ਨੂੰ ਤਰੱਕੀ ਤੇ ਲੈ ਗਏ ਆ, ਆਤਮ ਨਿਰਭਰ ਦੇਸ਼ ਬਣਨ ਜਾ ਰਿਹਾ ਹੈ। ਇਹ ਸਾਰਾ ਕੁਝ ਸਾਡੇ ਜੋ ਉਹ ਮਹਾਨ ਯੋਧੇ ਸਨ, ਮਹਾਨ ਨੇਤਾ ਸਨ, ਵੱਲਭ ਭਾਈ ਪਟੇਲ ਵਰਗੇ ਨੇਤਾ ਸਨ, ਉਹਨਾਂ ਦੀ ਜਿਹੜੀ ਸੋਚ ਸੀ, ਅੱਜ ਭਾਰਤੀ ਜਨਤਾ ਪਾਰਟੀ ਉਹਨਾਂ ਦੀ ਸੋਚ ਤੇ ਚੱਲਦਾ ਹੋਇਆ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਣ ਲਈ ਆਪਣਾ ਯੋਗਦਾਨ ਪਾ ਰਹੀ ਆ, ਆਉਣ ਵਾਲੇ ਟਾਈਮ ਪਾਉਂਦੀ ਹੈ।
ਕੀ ਕਹਿਣਾ ਚਾਹੋਗੇ ਖਾਸ ਕਰਕੇ ਦੇਸ਼ ਵਾਸੀਆਂ ਨੂੰ ਇਸ ਮੌਕੇ ਤੇ?
ਮੈਂ ਬੇਨਤੀ ਕਰਨਾ ਚਾਹਾਂਗਾ ਕਿ ਦੇਸ਼ ਦੇ ਵਿੱਚ ਕੁਝ ਦੇਸ਼ ਵਿਰੋਧੀ ਤਾਕਤਾਂ ਦੇਸ਼ ਨੂੰ ਪਿੱਛੇ ਰੱਖਣ ਲਈ, ਵਿਦੇਸ਼ੀ ਤਾਕਤਾਂ ਦੇ ਮਨਸੂਬੇ ਕਾਮਯਾਬ ਕਰਨ ਲਈ ਔਰ ਉਹ ਕੁਝ ਚਾਲਾਂ ਜਿਹੜੀਆਂ ਹੈਗੀਆਂ ਚੱਲ ਰਹੀਆਂ ਦੇਸ਼ ਵਿਰੋਧੀ, ਜਿਵੇਂ ਜੈ ਚੰਦ ਹੋਏ ਆ, ਇਸ ਤਰ੍ਹਾਂ ਦੇ ਜੈ ਚੰਦ ਅੱਜ ਵੀ ਉਹਦੇ ਵਿੱਚ ਮੌਜੂਦ ਨੇ। ਉਹਨਾਂ ਜੈ ਚੰਦਾਂ ਨੂੰ ਪਛਾਣਨ ਦੀ ਲੋੜ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਭਾਰਤ ਇੱਕ ਵਿਸ਼ੇਸ਼ ਵਿਸ਼ੇਸ਼ ਆਰਥਿਕਤਾ ਬਣ ਚੁੱਕਿਆ, ਇਹਨੂੰ ਪਿੱਛੇ ਨਹੀਂ ਕੀਤਾ ਜਾ ਸਕਦਾ। ਪਰ ਜਿਹੜੇ ਇਹ ਮਾੜੀ ਸੋਚ ਵਾਲੇ ਲੋਕ ਹੈ, ਇਹਨਾਂ ਨੂੰ ਮੂੰਹ ਦੀ ਖਾਣੀ ਪੈ ਜਾਂਦੀ ਹੈ, ਕਿਉਂਕਿ ਲੋਕ ਜਾਣ ਚੁੱਕੇ ਹੈ। ਸ਼ੋਸ਼ਲ ਮੀਡੀਆ ਬਹੁਤ ਵਧਿਆ ਹੋਇਆ, ਪਹਿਲਾਂ ਵਾਲੀਆਂ ਗੱਲਾਂ ਖਤਮ ਹੋ ਗਈਆਂ। ਸ਼ੋਸ਼ਲ ਮੀਡੀਆ ਦੇ ਉੱਤੇ ਸਾਰੀ ਗੱਲ ਪਹੁੰਚਦੀ ਹੈ ਔਰ ਲੋਕ ਆਪਣੇ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਣ ਲਈ ਜਿਹੜੇ ਇਹ ਮਾੜੇ ਲੋਕ ਹੈ, ਉਹਨਾਂ ਨੂੰ ਜਵਾਬ ਦੇਣਗੇ।
ਕੀ ਲੱਗਦਾ ਹੈ ਬਿਹਾਰ 'ਚ ਭਾਜਪਾ ਇੱਕ ਵਾਰ ਫਿਰ?
ਬਹੁਤ ਵੱਡੀ ਗਿਣਤੀ ਵਿੱਚ, ਬਹੁਤ ਪ੍ਰਚੰਡ ਬਹੁਮਤ ਨਾਲ ਭਾਰਤੀ ਜਨਤਾ ਪਾਰਟੀ ਬਿਹਾਰ ਦੇ ਸਰਕਾਰ ਬਣਾਈ।